ਪੀਪੀਸੀਸੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਸਰਦਾਰ ਬੂਟਾ ਸਿੰਘ ਜੋ ਸਾਬਕਾ ਕੇਂਦਰੀ ਗ੍ਰਹਿ ਮੰਤਰੀ रह चुके ਉਹਨਾਂ ਦੇ ਉੱਤੇ ਗਲਅ ਸ਼ਬਦਾਵਲੀ ਵਰਤਦੇ ਹੋਏ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਰੋਸ ਦੇ ਵਿੱਚ ਭਾਜਪਾ ਵੱਲੋਂ ਮੁਹਾਲੀ ਵਿਖੇ ਕੀਤੀ ਗਈ ਪ੍ਰੈਸ ਕਾਨਫਰੰਸ ਕਾਂਗਰਸ ਪਾਰਟੀ ਦੀ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਪ੍ਰਧਾਨ ਸਾਹਿਬ ਨੇ ਪੰਜਾਬ ਦੇ ਰਾਜਾ ਵੜਿੰਗ ਸਾਹਿਬ ਉਹਨਾਂ ਨੇ ਜਿਸ ਪ੍ਰਕਾਰ ਦੀ ਸ਼ਬਦਾਵਲੀ ਦਾ ਇਸਤੇਮਾਲ ਸਰਦਾਰ ਬੂਟਾ ਸਿੰਘ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਰਹੇ ਉਹਨਾਂ ਦੇ ਬਾਰੇ ਕੀਤਾ ਅਸੀਂ ਉਹਦੀ ਪੁਰਜੋਰ ਨਿੰਦਾ ਕਰਦੇ ਆ ਮਜ਼ਮਤ ਕਰਦੇ ਆ ਵਿਡਿੰਗ ਸਾਹਿਬ ਦਾ ਜਿਹੜਾ ਬਿਆਨ ਹੈ ਉਹ ਕਾਂਗਰਸ ਦੀ ਮਾਨਸਿਕਤਾ ਨੂੰ ਦਰਸਾਉਂਦਾ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਉਹ ਪੰਜਾਬ ਦੇ ਦੇਸ਼ ਦੇ ਗਲਾ ਨੂੰ ਸੂਚਿਤ ਜਾਤੀ ਵਰਗ ਆ ਸਾਡਾ ਦਲਿਤ ਭਾਈਚਾਰਾ ਉਹਦੇ ਬਾਰੇ ਕੀ ਸੋਚ ਰੱਖਦੀ ਹੈ ਇੱਕ ਪੋਲਿਟੀਕਲ ਪਾਰਟੀ ਦਾ ਪ੍ਰਧਾਨ ਹੋਵੇ ਐਮਪੀ ਹੋਵੇ ਉਹ ਇਸ ਪ੍ਰਕਾਰ ਦੀ ਭਾਸ਼ਾ ਇਸਤੇਮਾਲ ਕਰ ਰਿਹਾ ਹੈ ਪਰ ਕਿਸੇ ਆਮ ਵਿਅਕਤੀ ਬਾਰੇ ਦੇਸ਼ ਦੇ ગ્રામ ਮੰਤਰੀ ਬਾਰੇ ਕਰ ਰਿਹਾ ਹੈ ਜਿਹੜੇ ગ્રામ ਮੰਤਰੀ ਰਹਿ ਚੁੱਕੇ ਨੇ ਸੋ ਅਗਰ ਉਹ ਦੇਸ਼ ਦੇ ਸਾਫਕਾ ગ્રામ ਮੰਤਰੀ ਬਾਰੇ ਇਸ ਪ੍ਰਕਾਰ ਦੀ ਸੋਚ ਰੱਖ ਸਕਦੇ ਹੈ ਤੁਸੀਂ ਸੋਚੋ ਕਿ ਆਮ ਦਲਿਤ ਭਾਈਚਾਰੇ ਦੇ ਆਮ ਅਨੁਸੂਚਿਤ ਵਰਗ ਦੇ ਵਿਅਕਤੀ ਦੇ ਲਈ ਉਹਨਾਂ ਦੇ ਮਨ 'ਚ ਕਿੰਨੀ ਕ੍ਰਣਾ ਹੈ ਕਿੰਨੀ ਨਫ਼ਰਤ ਹੋਏਗੀ ਸੋ ਇਹ ਜਿਹੜੀ ਕਾਂਗਰਸ ਦੀ ਮਾਨਸਿਕਤਾ ਹੈ ਉਸ ਮਾਨਸਿਕਤਾ ਦੇਸੀਂ ਨਿੰਦਾ ਕਰਦੇ ਹਾਂ ਔਰ ਇਹ ਮਾਨਸਿਕਤਾ ਬਾਰ-ਬਾਰ ਦਿਖਦੀ ਹੈ ਕਾਂਗਰਸ ਪਾਰਟੀ ਦੇ ਨੇਤਾਵਾਂ ਦੇ ਬਿਆਨਾਂ 'ਚ ਬਾਰ-ਬਾਰ ਇਸ ਗੱਲ ਦਾ ਜ਼ਿਕਰ ਆਂਦਾ ਹੈ ਚਾਹੇ ਉਹ ਸਾਡੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਹੋਣ ਜਿਸ ਪ੍ਰਕਾਰ ਦੀ ਭਾਸ਼ਾ ਉਹਨਾਂ ਨੇ ਆਪਣੇ ਦੇਸ਼ ਦੇ ਅੰਦਰ ਰਹਿਣ ਵਾਲੇ ਪ੍ਰਵਾਸੀਆਂ ਲਈ ਇਸਤੇਮਾਲ ਕੀਤੀ ਜਿਸ ਪ੍ਰਕਾਰ ਦੀ ਭਾਸ਼ਾ ਸਾਡੇ ਮੁਹਾਲੀ ਦੇ ਬੜੇ ਵੱਡੇ ਨੇਤਾ ਨੇ ਸਾਕਾ ਮੰਤਰੀ ਨੇ ਉਹਨਾਂ ਨੇ ਆਪਣੀ ਪਾਰਟੀ ਦੇ ਇੱਕ ਹੋਰ ਸੀਨੀਅਰ ਨੇਤਾ ਬਾਰੇ ਉਹਨਾਂ ਦੀ ਜਾਤੀਗਤ ਸ਼ਬਦਾਂ ਦਾ ਇਸਤੇਮਾਲ ਕਰਦੇ ਹੋਏ ਕੀਤੀ ਇਹ ਸਭ ਪ੍ਰਗਟਾਉਂਦਾ ਹੈ ਕਿ ਕਿੰਨੀ ਜਾਤੀਵਾਦੀ ਸੋਚ ਨਾਲ ਕਾਂਗਰਸ ਪਾਰਟੀ ਗ੍ਰਸਤ ਹੈ ਇਹਨਾਂ ਦੀ ਸੋਚ ਕੀ ਹੈ ਦੇਸ਼ ਦੀਆਂ ਅਨੁਸੂਚਿਤ ਜਾਤੀਆਂ ਬਾਰੇ ਦੇਸ਼ ਦੀਆਂ ਪਛੜੀਆਂ ਜਾਤੀਆਂ ਬਾਰੇ ਆਪਣੇ ਦੇਸ਼ ਦੇ ਹੋਰ ਸੂਬਿਆਂ ਤੇ ਰਹਿਣ ਵਾਲੇ ਨਾਗਰਿਕਾਂ ਬਾਰੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਜਾਜਾ ਕਿ ਉਹਨਾਂ ਦੇ ਪ੍ਰੋਗਰਾਮਾਂ 'ਚ ਡਾਂਸ ਵੀ ਕਰਦੇ ਆ ਉਦੋਂ ਤਾਂ ਜਾਜਾ ਕਿ ਨਾਰੇ ਵੀ ਲਵਾਉਂਦੇ ਆ ਤੇ ਅਦਰਵਾਈਜ਼ ਕਿਸ ਪ੍ਰਕਾਰ ਦੀ ਇਹਨਾਂ ਦੀ ਸੋਚ ਹੈ ਮਾਨਸਿਕਤਾ ਹੈ ਜਿਹੜੀ ਇਹ ਨਫ਼ਰਤ ਵਾਲਾ ਮਾਈਂਡਸੈਟ ਹੈ ਕਾਂਗਰਸ ਦਾ ਅਸੀਂ ਇਸ ਮਾਈਂਡਸੈਟ ਦੀ ਬਰਜ਼ੋਰ ਨਿੰਦਾ ਕਰਦੇ ਆ ਔਰ ਇਹ ਨਫ਼ਰਤ ਵਾਲੀ ਕਾਂਗਰਸ ਦੇ ਮਾਈਂਡਸੈਟ ਦੀ ਕਾਰਨ ਤੇ ਜੋ ਕੁਛ 1984 ਚ ਪੰਜਾਬ ਚ ਹਰ ਦੇਸ਼ ਦੇ ਬਾਕੀ ਹਿੱਸਿਆਂ ਤੇ ਵਾਪਰਿਆ ਸੀ ਇਸੇ ਪ੍ਰਕਾਰ ਦੀ ਨਫਰਤ ਇਹਨਾਂ ਨੇ ਸਿੱਖ ਭਾਈਚਾਰੇ ਦੇ ਪ੍ਰਤੀ ਫੈਲਾਈ ਇੰਦਰਾ ਗਾਂਧੀ ਜੀ ਦੀ ਹਤਿਆ ਤੋਂ ਬਾਅਦ ਔਰ ਜਿਹਦੇ ਪ੍ਰਨਾਮ ਸरूप ਵੱਡੇ ਪੈਮਾਨੇ ਚ ਸਿੱਖ ਭਰਾਵਾਂ ਦੀ ਭੈਣਾ ਦੀ ਨਸਲਕੁਸ਼ੀ ਹੋਈ ਸੋ ਇਹ ਕਾਂਗਰਸ ਹਮੇਸ਼ਾ ਦੇਸ਼ ਨੂੰ ਜਾਤਾਂ ਦੇ ਨਾਮ ਤੇ ਧਰਮ ਦੇ ਨਾਮ ਤੇ ਭਾਸ਼ਾ ਦੇ ਨਾਮ ਤੇ ਵੰਡ ਕੇ ਰੱਖਣਾ ਔਰ ਰਾਜ ਕਰਨਾ ਇਸ ਨੀਤੀ ਤੇ ਚੱਲਦੀ ਰਹੀ ਹੈ ਕਾਂਗਰਸ ਦੀ ਪੁਰਾਣੀ ਨੀਤੀ ਹੈ ਡਿਵਾਈਡ ਐਂਡ ਰੂਲ ਔਰ ਉਸੇ ਹੀ ਨੀਤੀ ਨੂੰ ਰਾਜਾ ਵੜਿੰਗ ਸਾਹਿਬ ਅੱਗੇ ਵਧਾ ਰਹੇ ਆ ਔਰ ਉਹਨਾਂ ਨੇ ਬੜਾ ਖੁੱਲ ਕੇ ਮੰਚ ਤੋਂ ਇਸ ਗੱਲ ਦਾ ਪ੍ਰਗਟਾਵਾ ਕੀਤਾ ਕਿ ਅਸੀਂ ਕੀ ਸੋਚ ਰੱਖਦੇ ਆ ਸੋ ਭਾਜਪਾ ਜਿਹੜੀ ਆ ਕਾਂਗਰਸ ਦੀ ਇਸ ਵੰਡ ਪਾਊ ਨੀਤੀ ਦੀ ਇਸ ਨਫ਼ਰਤ ਭਰੀ ਰਾਜਨੀਤੀ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਆ ਔਰ ਭਾਰਤੀ ਜਨਤਾ ਪਾਰਟੀ ਇਕਮੱਤਰ ਅਸੀਂ ਪਾਰਟੀ ਐ ਜਿਹੜੀ ਸਭ ਦਾ ਸਾਥ ਸਭ ਦਾ ਵਿਕਾਸ ਦੀ ਗੱਲ ਕਰਕੇ ਦੇਸ਼ ਦੇ ਸਭ ਲੋਕਾਂ ਨੂੰ ਉਹ ਚਾਹੇ ਕਿਸੇ ਫਿਰਕੇ ਦੀ ਹੋਣ ਕਿਸੇ ਜਾਤੀ ਦੀ ਹੋਣ ਕੋਈ ਭਾਸ਼ਾ ਬੋਲਣ ਵਾਲੇ ਹੋਣ ਕਿਸੇ ਸੂਬੇ ਗਰਿਆਂ ਵਾਲੇ ਹੋਣ ਇੱਕ ਨਜ਼ਰ ਨਾ ਦੇਖਦੀ ਹੈ ਔਰ ਸਭ ਦੇ ਵਿਕਾਸ ਦੀ ਗੱਲ ਕਰਦੀ ਹੈ ਸੋ ਅੱਜ ਦੀ ਇਹ ਪ੍ਰੈਸ ਕਾਨਫਰੰਸ ਅਸੀਂ ਵਿਸ਼ੇਸ਼ ਰੂਪ ਨਾਲ ਇਸ ਕਰਕੇ ਬੁਲਾਈ ਸੀ ਕਿ ਕਾਂਗਰਸ ਦੇ ਇਸ ਵਿਵਹਾਰ ਬਾਰੇ ਪੰਜਾਬ ਦੀ ਜਨਤਾ ਨੂੰ ਵੀ ਪੂਰੀ ਤਰ੍ਹਾਂ ਨਾਲ ਪਤਾ ਲੱਗ ਸਕੇ ਰਾਗਾ ਆਪਣੇ ਇੰਗਰੇਜ਼ ਨੂੰ ਇਸ ਦਾ ਜਵਾਬ ਦਿੱਤਾ ਗਿਆ ਅਪਣੇ ਮੇਰੇ ਗਾਵੇ ਨੂੰ ਹੋਰ ਜ਼ੋਰ ਜ਼ੋਰ ਕੇ ਪੇਸ਼ ਕੀਤਾ ਗਿਆ ਹਾਲਾਂਕਿ ਇਹ ਵੀ ਜੀਪੀ ਵਾਲੇ ਵਾਲੇ ਰੌਲਾ ਪਾ ਰਹੇ ਨੇ ਉਹ ਭਗਵਾ ਕਰਨ ਕਰਨ ਲੱਗੇ ਹੋਏ ਨਹੀਂ ਸਾਡੀ ਪਾਰਟੀ ਦਾ ਚੱਕਰ ਰਸਤੇ ਹੈ ਜੀਆ ਤੁਸੀਂ ਇਸ ਵਕਤ ਸਾਰਿਆਂ ਨੇ ਵੀਡੀਓ ਸੁਣੀ ਹੈ ਬਿੰਕ ਸਾਹਿਬ ਦੀ ਅਸੀਂ ਤਾਂ ਆਪਣੇ ਵੱਲੋਂ ਕੁਝ ਨਹੀਂ ਕਿਹਾ ਉਹ ਵੀਡੀਓ ਆਪ ਹੀ ਸੁਣ ਲਓ ਤੇ ਪਤਾ ਚੱਲ ਜਾਏਗਾ ਕਿ ਉਹਨਾਂ ਦੀ ਮਾਨਸਿਕਤਾ ਕੀ ਹੈ ਸੋ ਇਸ ਕਰਕੇ ਬਿੰਕ ਸਾਹਿਬ ਦਾ ਕਸੂਰ ਨਹੀਂ ਹੈ ਉਹ ਜਿਸ ਪਾਰਟੀ ਦੀ ਜਿਸ ਪਰਿਵਾਰ ਗਾਂਧੀ ਪਰਿਵਾਰ ਦੀ ਗੋਦੀ ਚ ਬੈ ਕੇ ਰਾਜਨੀਤੀ ਕਰਦੇ ਆ ਇਹ ਉਹਨਾਂ ਦੀ ਸੋਚ ਹੈ ਕਹਿੰਦੇ ਨਾ ਜੈਸਾ ਖਾਓ ਅੰਨ ਵੈਸਾ ਬਣੇ ਮਨ ਤੇ ਇਹ ਇਹ ਤਾਂ ਅਨਾਜ ਅੰਨ ਉਹਨਾਂ ਦਾ ਖਾਰੇ ਨੇ ਉਹਨਾਂ ਦਾ ਨਮਕ ਖਾਰੇ ਨੇ ਗਾਂਧੀ ਪਰਿਵਾਰ ਦਾ ਤੇ ਜਦੋਂ ਗਾਂਧੀ ਪਰਿਵਾਰ ਦਾ ਨਮਕ ਖਾਂਦੇ ਨੇ ਤੇ ਇਹਨਾਂ ਦੀ ਮਨੋਦਸ਼ਾ ਇਹਨਾਂ ਦੀ ਮਾਨਸਿਕਤਾ ਇਹਨਾਂ ਦੀ ਸੋਚ ਵੀ ਗਾਂਦੀ ਪਰਿਵਾਰ ਵਾਲੀ ਹੋ ਗਈ ਆ ਇਸ ਕਰਕੇ ਨਫਰਤ ਦੀ ਰਾਜਨੀਤੀ ਪੰਜਾਬ ਚ ਹੈ